ਆ ਜਿਹੜਾ ਜੁਝਾਰੂਆਂ ਦਾ ਗੈਰਤਮੰਦ ਤੇ اخਲਾਕੀ ਲੋਕਾਂ ਦਾ ਇਕੱਠ ਆ ਗੁਰੂ ਸਾਹਿਬ ਦਾ ਦਿੱਤਾ ਹੋਇਆ ਨਾਰਾ ਪਹਿਲਾਂ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੀਆਂ ਗੱਲਾਂ ਤੁਸੀਂ ਸੁਣ ਲਈਆਂ ਡਿਟੇਲ ਕਿ ਕੀ ਨੁਕਸਾਨ ਹੋ ਰਿਹਾ ਇਸ 25000 ਏਕੜ ਦੀ ਲੈਂਡ ਪੂਲਿੰਗ ਪਾਲਿਸੀ ਦੋਸਤੋ ਲੈਂਡ ਪੂਲਿੰਗ ਪਾਲਸੀ ਤਾਂ ਹੈ ਹੀ ਨਹੀਂ ਕਿ ਇਹ ਤਾਂ ਲੈਂਡ ਗ੍ਰੈਬਿੰਗ ਪਾਲਿਸੀ ਆ ਕਿ ਕਿਵੇਂ ਜ਼ਮੀਦਾਰਾਂ ਦੀ ਕਿਸਾਨਾਂ ਦੀ ਖੇਤ ਮਜ਼ਦੂਰ ਦਾ ਉਹਦਾ ਕਿੱਤਾ ਖੋਣਾ ਉਹਦੀ ਹੋਂਦ ਨੂੰ ਖਤਮ ਕਰਨਾ ਉਹਦੀ ਰੋਜ਼ੀ ਰੋਟੀ ਨੂੰ ਮਾਰਨਾ ਇਹ ਉਹਨਾਂ ਦਾ ਮਨਸੂਬਾ ਹੈ ਔਰ ਮੈਂ ਹੈਰਾਨ ਆ ਕਿ ਸਰਕਾਰਾਂ ਅਕਸਰ ਉਹ ਕੰਮ ਕਰਨੀਆਂ ਉਹਨਾਂ ਨੂੰ ਕਰਨਾ ਚਾਹੀਦਾ ਜਿਹੜੀ ਕੋਈ ਪਪੂਲਰ ਡਿਮਾਂਡ ਹੋਵੇ ਕੋ ਲੋਕੀ ਕਹਿਣ ਕਿ ਫਰਾ ਸਾਡੇ ਆ ਸਤਲੁਜ ਦਰਿਆ ਤੁਹਾਡੇ ਲਾਗੇ ਪੈਂਦਾ ਕਿ ਸਾਨੂੰ ਬੜਾ ਆਉਣ ਜਾਣ ਦਾ ਵੱਡਾ ਮੁਸ਼ਕਲ ਆ ਸਾਰਾ ਇੱਕ ਪੋਲ ਬਣਾਇਆ ਜਾਵੇ ਕੋਈ ਪਿੰਡਾਂ ਚ ਲੋਕੀ ਕਹਿਣ ਕਿ ਸਾਡੇ ਵਿਦਿਆ ਦੀ ਘਾਟ ਹੈਗੀ ਸਾਡੇ ਸਰਕਾਰੀ ਕਾਲਜ ਬਣਾਇਆ ਜਾਵੇ ਕੋਈ ਹਸਪਤਾਲ ਮੰਗ ਸਕਦਾ ਅੱਜ ਪੰਜਾਬ ਦੇ ਵਿੱਚ ਲੋਕੀ ਇਨਸਾਫ ਮੰਗ ਰਹੇ ਨੇ ਨਰਿੰਦਰ ਸਿੰਘ ਜਿਹਦੇ 180 ਥਾਵਾਂ ਤੇ ਕਰੰਟ ਲਾ ਕੇ ਸੀਆਈਏ ਸਤਾ ਪਟੰਡੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ ਉਹ ਇਨਸਾਫ ਮੰਗ ਰਹੇ ਨੇ ਕਰਨਲ ਬਾਠ ਇੱਕ ਫੌਜੀ ਆਪਣੇ ਤੇ ਆਪਣੇ ਪੁੱਤ ਦੀ ਕੁੱਟ ਦਾ ਇਨਸਾਫ ਮੰਗ ਰਿਆ। ਯਾ ਜਿਹੜੇ ਸਾਡੇ ਝੂਠੇ ਪੁਲਿਸ ਮੁਕਾਬਲੇ ਅੱਜ ਨੌਜਵਾਨ ਮਾਰੇ ਗਏ ਪੰਜਾਬ ਤਾਜ਼ਾ ਉਹ ਜਿਹੜਾ ਜਸਪ੍ਰੀਤ ਮਾਰਿਆ ਗਿਆ 22 ਸਾਲ ਦਾ ਪਟਿਆਲੇ ਦੇ ਲਾਗੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਕਰਨਲ ਬਾਠ ਨੂੰ ਕੁੱਟਿਆ ਸ਼ਾਮੀ दारू ਪੀ ਕੇ ਉਹੀ ਬੰਦੇ ਝੂਠਾ ਪੁਲਿਸ ਮੁਕਾਬਲਾ ਮਾਰ ਕੇ ਆ ਇਹ ਤਾਂ ਗੱਲਾਂ ਲੋਕੀ ਮੰਗ ਰਹੇ ਨੇ ਜਿਹੜੀ ਚੀਜ਼ ਮੰਗੀ ਆ ਜਾਰੀ ਉਦੇ ਵੱਲ ਧਿਆਨ ਸਰਕਾਰ ਦਾ ਕੋਈ ਨਹੀਂਗਾ ਤੇ ਜਿਹੜੀ ਚੀਜ਼ ਕਿਸੇ ਨੇ ਨਹੀਂ ਮੰਗੀ ਮੈਂ ਦਾਅਵੇ ਨਾ ਕਹਿ ਸਕਦਾ ਕਿ ਨਾ ਕੇਜਰੀਵਾਲ ਨਾ ਭਗਵੰਤ ਮਾਨ ਕੋ ਨਾ ਕਿਸੇ ਮੰਤਰੀ ਸੰਤਰੀ ਕੋ ਕਿਸੇ ਇੱਕ ਵੀ ਬੰਦੇ ਨੇ ਪੰਜਾਬ ਨੇ ਜਾ ਕੇ ਕਿਹਾ ਹੋਵੇ ਕਿ ਸਾਨੂੰ ਅਰਬਨ ਸਟ੍ਰੀਟ ਦੀ ਲੋੜ ਆ ਸਾਨੂੰ ਰਹਿائش ਦੀ ਕਮੀ ਆ ਪੰਜਾਬ ਜਿਵੇਂ ਕਿਹਾ ਗਿਆ ਛੋਟਾ ਜਿਹਾ ਸਟੇਟ ਆ ਔਰ ਪੰਜਾਬ ਜ਼ਰਖੇਜ਼ ਜ਼ਮੀਨ ਲਈ ਜਾਣਿਆ ਜਾਂਦਾ ਵਾ ਬਿਲਡਿੰਗਾਂ ਤੇ ਮੋਲਾਂ ਤੇ ਵੱਡੇ ਸ਼ਹਿਰਾਂ ਲਈ ਜਾਣਿਆ ਨਹੀਂ ਜਾਂਦਾ ਕਿਸੇ ਨੇ ਮੰਗਿਆ ਨਹੀਂ ਪਰ ਕੋਈ ਸ਼ਰਾਰਤੀ ਦਿਮਾਗ ਜਿਹੜੇ ਦਿੱਲੀ ਬੈਠੇ ਨੇ ਭਗਵੰਤ ਮਾਨ ਤਾਂ ਉਹਨਾਂ ਦਾ ਹੱਥ ਛੋਕਾ ਐਵੇਂ ਇਹ ਤਾਂ ਇਹਨੂੰ ਰੱਖਿਆ दारू-ਦੂਰੂ ਪੀਣ ਲਈ ਤੇ ਭੰਗੜੇ-ਭੁੰਗੜੇ ਪਾਉਣ ਲਈ ਤੇ ਗੀਤ-ਕੂਤ ਗਾਉਣ ਲਈ ਅਸਲ ਕੰਮ ਕੌਣ ਚਲਾ ਰਿਹਾ ਛੇ 70 ਬੰਦੇ ਕੇਜਰੀਵਾਲ ਸੋਸ਼ੋੜੀਆ ਸਤਿੰਦਰ ਜੈਨ ਕੌਣ ਨੇ ਲੋਕ ਇਹਨਾਂ ਤੇ 2-2000 ਕਰੋੜ ਰੁਪਏ ਦੇ ਘੁਟਾਲੇ ਦੇ ਪਰਚੇ ਚੱਲੇ ਮਕਦਮੇ ਦਰਜ ਨੇ 10 ਸਾਲ ਜੇਲਾ ਚ ਰਹੇ ਨੇ ਸ਼ਰਾਬ ਦੇ ਮਕਦਮੇ ਦਰਜ ਨੇ ਜਿਹੜੇ ਰੋਜ਼ ਨਸ਼ਾ ਵਿਰੋਧ ਦਾ ਰਾਣਾ ਪਾਉਂਦੇ ਸ਼ਰਾਬ ਇੱਕ ਨਸ਼ਾ ਵਾ ਉਹਦੇ ਮਕਦਮੇ ਆਜ ਉਹ ਲਪਾ ਸਾ ਜੇਲਾ ਚ ਰਹਿ ਕੇ ਔਰ ਪੁਖਤਾ ਚਾਟ ਸ਼ੀਟ ਅਕਸਰ ਜੇ ਹੋਣਗੇ ਤਾਂ ਉਹਨਾਂ ਦੇ ਖਿਲਾਫ ਕੋਈ ਸਬੂਤ ਤਾਂ ਅਲਟੀਮੇਟਲੀ ਸੁਪਰੀਮ ਕੋਰਟ ਨੇ ਜਵਾਬ ਤਾਂ ਦਿੱਤੀਆਂ ਇਹਨਾਂ ਲੋਕਾਂ ਨੂੰ 2000 ਕਰੋੜ ਦਾ ਕਲਾਸਰੂਮ ਕੋਟਾਲਾ ਦਿੱਲੀ ਚ ਨਸ਼ ਰੋ ਚੁੱਕਾ ਉਹਦੇ ਵਿੱਚ ਤਿੰਨ ਆਦਮੀ ਨਾਮਜ਼ਦ ਕਰਤੇ ਤੇ ਈਡੀ ਨੇ ਉਹਦੀ ਜਾਂਚ ਕਰਤੀ ਇਹਨਾਂ ਨੇ ਉਹਦੇ ਵਿੱਚ ਵੀ ਅੰਦਰ ਜਾਣਾ ਇਹਨਾਂ ਦੇ ਦਿਮਾਗ ਚੱਲ ਰਹੇ ਨੇ ਕਿ ਕਿਵੇਂ ਇਹਨਾਂ ਨੂੰ ਪਤਾ ਵਾ ਕਿ ਆਉਣ ਵਾਲਾ ਸਮਾਂ ਸਾਡਾ ਜਿਵੇਂ ਦਿੱਲੀ ਚੋਂ ਲੋਕਾਂ ਨੇ ਹਰਾ ਕੇ ਭਜਾ ਦਿੱਤਾ ਇਹਦੋਂ ਵੱਧ ਬੁਰੀ ਤਰ੍ਹਾਂ ਦਾ ਪੰਜਾਬ ਚੋਂ ਲੋਕਾਂ ਨੂੰ ਹਰਾ ਕੇ ਪੰਜਾਬ ਦੇ ਲੋਕਾਂ ਨੇ ਭੇਜਣਾ ਇਹਨਾਂ ਨੂੰ ਹੈਗਾ ਕਿ ਆ ਜਿਹੜਾ ਸਾਲ ਖੰਡ ਰਹਿ ਗਿਆ ਇਹਦੇ ਚ ਤੱਪ ਕੇ ਪੈਸੇ ਬਣਾ ਲਓ ਜਿੰਨੇ ਬਣ ਸਕਦੇ ਨੇ ਇਹ ਉਹਨਾਂ ਦੇ ਸ਼ਕਤਰ ਦਿਮਾਗ ਦੀ ਲੈਂਡ ਪਾਲੀ ਪਾਲਿਸੀ ਦਾ ਪਾਲੀਸੀ ਉਹਨਾਂ ਦੀ ਇੱਕ ਦੇਣ ਹੈ ਔਰ ਇਹ ਸਰਕਾਰ ਕੋ ਤਾਂ ਰੁਪਇਆ 10 ਵੀ ਨਹੀਂ ਹੈ ਉਹਦਾ 8500 ਕਰੋੜ ਰੁਪਇਆ ਕੱਲ ਚੱਕਿਆ ਉਹਨਾਂ ਨੇ ਤਿੰਨਾਂ ਮਹੀਨਿਆਂ 'ਚ 4 ਲੱਖ ਕਰੋੜ ਤੋਂ ਉੱਤੇ ਜਿਆਦਾ ਕਰਜ਼ਾ ਹੋਰ ਇਹਨਾਂ ਕੋ ਕਿੱਥੇ ਪੈਸੇ ਤੁਹਾਨੂੰ ਪੈਸੇ ਦੇਣ ਵਾਸਤੇ ਇਹ ਸਾਰਾ ਮਕਸੂਦਾ ਬਣਾ ਕੇ ਪ੍ਰੋਜੈਕਟ ਬਣਾ ਕੇ ਕਿਸੇ ਵੱਡੇ ਮਾਫੀਆ ਨੂੰ ਲੈਂਡ ਗ੍ਰੈਬਿੰਗ ਅਜੇ ਹੋ ਜਾਏ ਕਿੱਥੇ ਮੰਤਰੀ ਬਣਾਏ ਇਹ ਸਾਰੇ ਮਾਫੀਆ ਨੇ ਮੇਰੇ ਵੀਰੋ ਉਸ ਮਾਫੀਆ ਨੂੰ ਹੈਂਡਓਵਰ ਕਰ ਦੇਣਗੇ ਸਾਰਾ ਪ੍ਰੋਜੈਕਟ ਤੇ ਆਪਣਾ ਜਿਹੜਾ 5 10 20 50 ਹਜ਼ਾਰ ਕਰੋੜ ਰੁਪਇਆ ਲੈਣਾ ਇਹਨਾਂ ਨੇ ਆਪਣੀ ਪਾਰਟੀ ਨੂੰ ਚਲਾਉਣ ਲਈ ਘਰਾਂ ਨੂੰ ਚਲਾਉਣ ਲਈ ਇਹਨਾਂ ਨੇ ਉਹਨਾਂ ਦਲਾਲਾਂ ਤੋਂ ਇਹ ਪੈਸੇ ਲੈ ਲਏ ਇਹ ਮਕਸਦ ਹੈ ਸਾਰਾ ਇਸਦਾ ਔਰ ਮੈਂ ਜਿੱਦਾਂ ਤੂੰ ਕਹਿ ਰਿਹਾ ਤੂੰ ਪਹਿਲਾਂ ਵੀ ਕਹਿਆ ਅੱਜ ਪੰਜਾਬ ਜਿਹੜਾ ਚੋਰ ਮਗਰਲੀਆਂ ਸਰਕਾਰਾਂ ਨੇ ਵੀ ਬਹੁਤ ਗਲਤੀਆਂ ਕੀਤੀਆਂ 노 ਡਾਊਟ ਬਹੁਤ ਕੁਝ ਉਹਨਾਂ ਨੇ ਗਲਤ ਫੈਸਲੇ ਲਏ ਜਿਹਦੇ ਕਰਕੇ ਅੱਜ ਉਹ ਸੱਤਾ ਤੋਂ ਬਾਹਰ ਬੈਠੇ ਨੇ ਲੇਕਿਨ ਇਹ ਲੋਕ ਇਸ ਇਜ਼ਰਾਈਲਾਂ ਦੀ ਇਹਨਾਂ ਦੀ ਮਾਨਸਿਕਤਾ ਸਮਝਣ ਦੀ ਕੋਸ਼ਿਸ਼ ਕਰੋ ਇਹ ਕਿੱਥੇ ਕਿੱਥੇ ਹਮਲੇ ਕਰ ਰਹੇ ਨੇ ਇਹ ਜਦੋਂ ਸਾਡੇ ਸਿੱਖ ਨੌਜਵਾਨਾਂ ਤੇ ਇਹਦੇ ਸਿਲ ਲਾਉਂਦੇ ਨੇ ਯੁਵਾਪਾਂ ਲਾਉਂਦੇ ਨੇ ਇਹ ਤੁਹਾਡੀ ਕੌਮ ਦੇ ਉੱਤੇ ਹਮਲਾ ਕਰ ਰਹੇ ਨੇ ਇਹ ਦੇਖਣਾ ਚਾਹੁੰਦੇ ਕਿੰਨੀ ਕੁ ਜਾਨ ਹੈ ਇਹਨਾਂ ਦੇ ਵਿੱਚ ਅਗਰ ਇਹਨਾਂ ਦੇ ਨੌਜਵਾਨਾਂ ਨੂੰ ਚੱਕ ਕੇ ਸਾਹਮਣੇ ਭੇਜ ਦਿੰਦੇ ਆ ਕੀ ਇਹ ਲੜ ਸਕਦੇ ਨੇ ਆ ਕਿਉਂ ਇਹ ਤੁਹਾਡੀ ਵਿਚਾਰਧਾਰਾ ਤੇ ਤੁਹਾਡੀ ਆਈਡੈਂਟੀਟੀ ਤੁਹਾਡੀ ਖੌਂਦ ਤੇ ਔਰ ਤੁਹਾਡੀ ਜ਼ਹਿਨੀਅਤ ਤੇ ਤੋ ਸਾਡੇ ਗੁਰੂ ਸਾਹਿਬ ਇੱਥੇ ਪੰਜਾਬ ਜਿਵੇਂ ਇੱਥੇ ਵਸਾ ਕੇ ਗਏ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੋਚ ਔਰ ਉਸ ਤੋਂ ਪਹਿਲਾਂ ਨਵੇਂ ਪਾਤਸ਼ਾਹ ਦੀ ਕੁਰਬਾਨੀ ਛੋਟੇ ਛੋਟੇ ਸੈਭਜਾਦਿਆਂ ਦੀ ਕੁਰਬਾਨੀ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਇਹ ਕੇਜਰੀਵਾਲ ਨੂੰ ਪਤਾ ਹੋਊਗਾ ਤੁਹਾਨੂੰ ਸਾਰੀ ਇਹਦਾ ਨਾਮ ਕਿ ਸਿਰਫ ਜਾ ਕੇ ਹਾਰ ਚੜੋਣਾ ਜਾਣਦੇ ਨੇ ਦਿਨ ਤੇ ਪੋਸਟਾ ਪਾਉਣਾ ਜਾਣਦੇ ਨੇ ਇਹਨਾਂ ਨੂੰ ਪਤਾ ਕਿ ਬੋਤਾ ਸਿੰਘ ਗਰਜਾ ਸਿੰਘ ਕੌਣ ਸੀ ਪੰਜਾਬ ਚੋਂ ਇਹਨਾਂ ਨੂੰ ਪਤਾ ਸੀ ਸੁਖਾ ਸਿੰਘ ਮਹਤਾਬ ਸਿੰਘ ਕੌਣ ਸੀ ਪੰਜਾਬ ਚੋਂ ਇਹਨਾਂ ਨੂੰ ਮਾਈ ਭਾਗੋ ਭਾਈ ਚੈਤੇ ਦਾ ਇਤਿਹਾਸ ਨਹੀਂ ਪਤਾ ਮੇਰੇ ਵੀ ਰੋ ਭਗਵੰਤ ਨੂੰ ਪਤਾ ਵਾ ਪਰ ਉਹਦੇ ਪੱਲੇ ਕੁਛ ਨਹੀਂਗਾ ਉਹਨੂੰ ਸਿਰਫ ਗੱਡੀਆਂ ਚਲਾਉਣ ਲਈ ਹੈਲੀਕਾਪਟਰ ਤੇ ਚੜ੍ਹਨ ਲਈ ਤੇ ਜਿੱਦਾਂ ਮੈਂ ਪਹਿਲਾਂ ਕਿਹਾ ਸਵਸਥ ਰੱਖਿਆ ਇਹ ਤੁਹਾਡਾ ਆਪਣਾ ਸਭ ਦਾ ਇਮਤਿਹਾਨ ਆ ਔਰ ਇੱਥੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ 25000 ਏਕੜ ਇੱਥੇ ਹੋਰ ਨਾਲ ਅਰਬਨ ਸਟੇਟਾਂ ਵੀ ਬਣਾਉਣੀਆਂ ਇਹਨਾਂ ਨੇ ਕਿਹਨਾਂ ਨੇ ਆਣ ਕੇ ਰਹਿਣਾ ਇੱਥੇ ਦੱਸੋ ਆਪਣੇ ਦੇ ਬੱਚੇ ਸਾਰੇ ਬਾਹਰ ਜਾ ਰਹੇ ਨੇ ਸਾਡੇ ਦਾ ਬੱਚਾ ਇੱਥੇ ਪੰਜਾਬ ਦੇ ਵਿੱਚ ਕੋਈ ਨਾ ਨੌਕਰੀ ਆ ਨਾ ਉਹਦੇ ਕੋਲ ਕੋਈ ਸਾਧਨ ਨਹੀਂ ਕਿਹਨਾਂ ਨੇ ਆਣ ਕੇ ਰਹਿਣਾ ਦੱਸੋ ਇੱਧਰ ਧਿਆਨ ਕਰੋ ਆ ਰਹੇ ਨੇ ਕੋਈ ਨੀ ਚੰਨੀ ਸਾਹਿਬ ਨੇ ਆਪਣੇ ਭਰਾ ਹੀ ਨੇ ਇੱਧਰ ਧਿਆਨ ਕਰੋ ਕਿਹਨਾਂ ਨੇ ਰਹਿਣਾ ਇੱਥੇ ਆਣ ਕੇ ਇੱਥੇ ਸਾਰੇ ਗੈਰ ਪੰਜਾਬੀਆਂ ਨੇ ਆਣ ਕੇ ਕਬਜ਼ਾ ਕਰਨਾ ਟੋਟਲ ਇੱਥੋਂ ਕਿਹਾ ਗਿਆ ਮੁਹਾਲੀ ਚਲ ਜਾਓ ਤੁਸੀਂ ਮੈਂ ਵੀ ਪੜਿਆ ਚੰਡੀਗੜ੍ਹ ਸਾਰਾ ਟੋਟਲ 90% ਪੰਜਾਬ ਦੇ ਨੌਜਵਾਨ ਪੜਿਆ ਕਰਦੇ ਸੀ ਚੰਡੀਗੜ੍ਹ ਯੂਨੀਵਰਸਿਟੀਆਂ 'ਚ ਆ ਸਾਡੀ ਯੂਨੀਵਰਸਿਟੀ ਵਿੱਚ ਗੈਰ ਪੰਜਾਬੀ ਪੜ ਰਹੇ ਨੇ ਆ ਸਾਡੇ ਮੁਹਾਲੀ ਦੇ ਸਾਰੇ ਪਿੰਡਾਂ ਦੇ ਵਿੱਚ ਗੈਰ ਪੰਜਾਬੀਆਂ ਦੀ ਤੁਸੀਂ ਪੜ ਲਿਆ ਉਹ ਕਿਹੜਾ ਪਿੰਡ ਸੀਗਾ ਮਾਝਰੀ ਕੇ ਮਾਜਰਾ 9000 ਵੋਟ ਇਕੱਠੀ ਗੈਰ ਪੰਜਾਬੀਆਂ ਦੀ ਤੇ ਪਿੰਡ ਵਾਲਿਆਂ ਦੀ ਵੋਟ ਸਾਰੀ 800 900 ਇਹ ਸਾਰੇ ਪਿੰਡਾਂ ਦੇ ਤਸਵੀਰ ਬਰेंगी ਇਹ 25000 ਏਕੜ ਉਹਨਾਂ ਲਈ ਕੱਟਿਆ ਜਾ ਰਿਹਾ ਵਾ ਤਾਈਓ ਕਰਕੇ ਮੈਂ ਬਿੱਲ ਪੇਸ਼ ਕੀਤਾ ਆ 2023 ਦਾ ਸਪੀਕਰ ਸਾਣ ਵਾਲੇ ਮੁਰੇ ਰੱਖ ਕੇ ਭਗਵੰਤ ਮਾਨ ਦੇ ਕਿ ਇਸ ਤਰ੍ਹਾਂ ਦਾ ਕਾਨੂੰਨ ਬਣਾਓ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲੋ ਹੈ ਜਿਵੇਂ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਚ ਜਿਵੇਂ ਪੀਜੇਪੀ ਦੀ ਸਟੇਟ ਹੁਣ ਉੱਤਰਾਖੰਡ ਨੇ ਬਣਾਇਆ ਔਰ ਰਾਜਸਥਾਨ ਚ ਕਿ ਕੋਈ ਵੀ ਭਾਰਮਾਨ ਕੇ ਬੰਦਾ ਨਾ ਜ਼ਮੀਨ ਲੈ ਸਕੇ ਨਾ ਵੋਟਰ ਬਣ ਸਕੇ ਨਾ ਸਰਕਾਰੀ ਨੌਕਰੀ ਲੈ ਸਕੇ ਆ ਪੰਡ ਆ ਪੁੱਕੜ ਵਾਲੇ ਰੋਜ਼ ਰੋਲਾ ਪਾਉਂਦੇ ਨੇ ਐਨੀਆਂ ਨੌਕਰੀਆਂ ਦੇਤੀਆਂ ਐਨੀਆਂ ਨੌਕਰੀਆਂ ਦੇਤੀਆਂ ਆ ਤੁਸੀਂ ਸਾਰੇ ਪੰਜਾਬ ਦੇ ਬ셔 ਬੈਠੇ ਹੋ ਕਿਸੇ ਪੰਜਾਬ ਦੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੇ ਮੇਰੇ ਵੀਰੋ ਕਿਉਂਕਿ ਨੌਕਰੀਆਂ ਵਿੱਚ ਕੋਈ ਰਾਖਵਾ ਕਰਨ ਕੋਈ ਡੋਮਸਾਈਲ ਪਾਲਿਸੀ ਕੋਈ ਸ਼ਰਤ ਹੈ ਹੀ ਨਹੀਂਗੀ ਸਾਰੀਆਂ ਨੌਕਰੀਆਂ ਕੋਈ ਰਾਜਸਥਾਨ ਦਾ ਲੈ ਗਿਆ ਕੋਈ ਦਿੱਲੀ ਵਾਲਾ ਲੈ ਗਿਆ ਕੋਈ ਹਰਿਆਣੇ ਵਾਲਾ ਲੈ ਗਿਆ ਤੇ ਸਾਡੇ ਬੱਚੇ ਹਤਾਸ਼ ਮਾਇੂਸ ਔਰ ਸਾਡਾ ਕਿਸਾਨ ਪਹਿਲਾਂ ਹੀ ਵੋਟ ਕਰ ਚੁੱਕ ਜੀ ਆ ਇਹ ਤੁਹਾਡੇ ਤੁਹਾਡੀ ਹੋਲ드 ਤੇ ਹਮਲਾ ਹੈ ਮੇਰੇ ਵੀਰੋ ਤਗੜੇ ਹੋ ਜਾਓ ਸਾਰੇ ਤਗੜੇ ਹੋ ਜਾਓ ਇਕੱਠੇ ਹੋਵੋ ਪਾਰਟੀਬਾਜ਼ੀ ਛੱਡ ਦਿਓ ਕਿਸਾਨ ਯੂਨੀਅਨ ਦਾ ਵਾੜਾ ਮੋਟਾ ਜਿਹੜਾ ਕੋਈ ਆਪਸ ਵਿੱਚ ਕੋਈ ਡਿਫਰੈਂਸਸ ਨੇ ਕੋਈ ਤੁਹਾਡਾ ਮਤਭੇਦ ਨੇ ਛੱਡ ਦਿਓ ਪਿੰਡਾਂ ਦੇ ਵਿੱਚ ਇਹ ਕਹਿ ਕੇ ਗਏ ਪਹਿਤੋ ਪਹਿਲਾ ਬੋਲਣ ਵਾਲੇ ਇੱਕ ਕਮੇਟੀ ਬਣਾਓ ਹਰ ਪਿੰਡ ਵਿੱਚ ਸਾਂਝੀ ਉਹ ਸਾਂਝੀ ਕਮੇਟੀ ਕੰਪਲੀਟ ਪੈਨ ਲਾਵੇ ਜਦ ਤੱਕ ਤੁਹਾਡੀ ਇਹ ਨੋਟੀਫਿਕੇਸ਼ਨ ਵਿਧਾ ਨਹੀਂ ਕਰਦੀ ਸਰਕਾਰ ਕਿਸੇ ਬੋਕਰ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ ਬੋਕਰ ਸਾਡਾ ਨਿਸ਼ਾਨ ਨਹੀਂਗਾ ਸਾਡਾ ਨਿਸ਼ਾਨ ਸ੍ਰੀ ਸਾਹਿਬ ਹੈ ਸਾਡੇ ਗੁਰੂ ਸਾਹਿਬ ਸਾਨੂੰ ਢੰਗਵਾਰ ਫਰਾ ਕੇ ਗਏ ਨੇ ਸਾਡੀ ਛੇਵੀਂ ਪਾਤਸ਼ਾਹੀ ਮੀਰੀ ਤੇ ਪੀਰੀ ਦਾ ਸਰਹੰਦ ਦੇ ਕੇ ਗਏ ਨੇ ਬੋਕਰ ਸਾਡਾ ਨਿਸ਼ਾਨ ਨਹੀਂ ਮੇਰੇ ਵੀਰੋ ਮਤ ਵੜੰਦੋ ਇਹਨਾਂ ਨੂੰ ਪਿੰਡਾਂ ਦੇ ਵਿੱਚ ਔਰ ਮੈਂ ਤੁਹਾਨੂੰ ਇੱਥੇ ਕਹਿ ਕੇ ਚੱਲਿਆ ਅਗਰ ਤਾਂ ਬਣ ਗਈ ਸਾਡੀ ਸਰਕਾਰ ਮੈਨੂੰ ਪਤਾ ਨਹੀਂਗਾ ਹਲੇ ਕਾਹਲਪੁਰਖ ਵਾਹਿਗੁਰੂ ਨੇ ਪਤਾ ਨਹੀਂ ਕੀ ਕੁਛ ਹੋਣਾ ਪੰਜਾਬ ਅਗਰ ਸਾਡੀ ਬਣ ਗਈ ਸਰਕਾਰ ਮੈਂ ਤੁਹਾਨੂੰ ਵਾਅਦਾ ਕਰਕੇ ਚੱਲਿਆ ਕਿ ਮੈਂ ਪਾਵਾਂ ਕਿਤੇ ਹਵਾਂ ਪਾਵਾਂ ਬਫਰਕਤ ਕੁੰਜੇ ਬੈਠਾ ਹਵਾਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਪੰਜਾਬ ਦੇ ਵਿੱਚ ਅਗਲੀ ਸਰਕਾਰ ਇਸ ਨੂੰ ਰੱਦ ਕਰੇਗੀ ਔਰ ਨੇ ਇਹਦੇ ਨਾਲ ਕੋਈ ਇਮਾਨੀ ਕੀਤੀ ਆ ਜਿਹੜੇ ਲੋਕਾਂ ਨੇ ਇਹਦੇ ਚੋਂ ਪੈਸੇ ਕਮਾਏ ਹੋਣਗੇ ਉਹਨਾਂ ਦੀ ਵਿਜਲੈਂਸ ਚਾਂਜ ਕਰਕੇ ਉਹਨਾਂ ਸਾਰੇ ਬਦਮਾਸ਼ਾਂ ਨੂੰ ਸਾਰੇ ਚੋਰਾ ਨੂੰ ਹੜਕੇ ਅੰਦਰ ਜੇਲ੍ਹ ਦੇ ਵਿੱਚ ਡੱਕਾਂਗੇ ਔਰ ਇੱਕ ਇੱਕ ਪਾਈ ਦਾ ਪੰਜਾਬ ਦਾ ਹਿਸਾਬ ਲਵਾਂਗੇ ਲੇਕਿਨ ਉਹਦੇ ਵਾਸਤੇ ਤੁਹਾਡੇ ਸਾਰਿਆਂ ਦੀ ਬਹੁਤ ਜ਼ਿਆਦਾ ਆ ਛੋਟੀਆਂ ਮੋਟੀਆਂ ਗੱਲਾਂ ਕਰਕੇ ਮੇਰੇ ਨਾਲ ਵੀ ਬੋਟਾ ਛੱਡ ਦਿਓ ਸਾਰੀਆਂ ਗੱਲਾਂ ਪੰਜਾਬ ਬਹੁਤ ਵੱਡੇ ਇਮਤਿਹਾਨ ਚੋਂ ਗੁਜ਼ਰ ਰਿਹਾ ਔਰ ਇਸ ਇਮਤਿਹਾਨ ਚੋਂ ਤੁਸੀਂ ਆਪਾਂ ਪਾਸ ਹੋਵਾਂਗੇ ਜੇ ਆਪਾਂ ਸਾਰੇ ਇੱਕ ਆਇ ਇੱਕ ਹੱਥ ਵਿੱਚ ਇਕੱਠੇ ਹੋ ਕੇ ਔਰ ਸਾਰੇ ਆਪਾਂ ਸਰਕਾਰ ਨਾਲ ਲੜਨ ਦੀ ਆਦਾ ਪਾਦਾ ਰੱਖਾਂਗੇ ਬਸ ਇਥੇ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨਾਰਾ ਲਾਉਣਾ ਦਾ ਜ਼ਰੂਰ ਬਣਦਾ ਹੀ ਆਪਣਾ ਸਾਰਿਆਂ ਦਾ ਪੰਜਾਬ ਸਰਕਾਰ ਲਾ ਇਲਾਹ ਪੰਜਾਬ ਸਰਕਾਰ ਲਾ ਇਲਾਹ ਝੂਠਿਆਂ ਦੀ ਸਰਕਾਰ ਦੀ ਸਰਕਾਰ ਲੈਂਡ ਪੂਲਿੰਗ ਪਾਲਸੀ ਲੈਂਡ ਗ੍ਰੈਬਿੰਗ ਪਾਲਸੀ ਸਾਡੀ ਜ਼ਮੀਨਾਂ ਨੂੰ ਹਥਿਆਉਣ ਦਾ ਕੰਮ ਬੰਦ ਕਰੋ ਬੰਦ ਕਰੋ ਬੰਦ ਕਰੋ ਸਾਡੀ ਰੋਜੀ ਰੋਟੀ